ਜੀ ਕੀ ਫਤਿਹ ਜੀ। ਮੈਂ ਅਜੀਤ ਸਿੰਘ ਲੁਧਿਆਣਾ ਦਾ ਵਸਨੀਕ ਹਾਂ। ਮੇਰੇ ਪਰਿਵਾਰ ਦੀ ਡੈਥ ਹੋ ਚੁੱਕੀ ਆ। ਮੈਂ 1.75 ਸਾਲ 2023 'ਚ ਮੇਰਾ ਐਕਸੀਡੈਂਟ ਹੋਇਆ ਸੀ। ਹਾਲਾਤ ਇੱਦਾਂ ਦੇ ਹੋ ਗਏ, ਘਰ ਵਾਲੀ ਕੈਂਸਰ ਨਾਲ ਪੂਰੀ ਹੋ ਗਈ, ਬਿਟੀਆ ਪੂਰੀ ਹੋ ਗਈ, ਬੇਟਾ ਬਲਾਈਂਡ ਆ, ਮੈਂਟਲੀ ਅਪਸੈਟ ਆ। ਹਾਲਾਤ ਇੱਦਾਂ ਦੇ, ਪਹਿਲਾਂ ਚੰਡੀਗੜ੍ਹ ਪੀਜੀਆਈ ਨੇ ਪੋਜੀਸ਼ਨ ਖਰਾਬ ਕਰ ਦਿੱਤਾ। ਆਹ ਪੋਜੀਸ਼ਨ ਹੈ ਮੇਰੀ। 1.75 ਸਾਲ ਤੋਂ ਮੈਂ ਲਿਵਿੰਗ ਵਿੱਚ ਇੱਕ ਮੰਗਤੇ ਵਾਲੀ ਜ਼ਿੰਦਗੀ ਜੀ ਰਿਹਾ। ਨਾ ਮੈਂ ਉੱਠ ਸਕਦਾ, ਨਾ ਮੈਂ ਬੈਠ ਸਕਦਾ। ਰੋਟੀ ਵੀ ਮੰਗ ਕੇ, ਕਦੀ ਕਿਸੇ ਤੋਂ ਮੰਗਦਾ, ਕਦੀ ਕਿਸੇ ਤੋਂ ਮੰਗਦਾ। ਵੀਲ ਚੇਅਰ ਆ ਵੀ ਕਿਸੇ ਸਿੱਖ ਭਰਾ ਨੇ ਦਿੱਤੀ ਹੈ। ਇਹਦੇ ਵੀ ਹਾਲਾਤ ਇੰਨੇ ਸਰੀਰ ਭਰਾ ਹੋਣ ਕਰਕੇ ਇਹ ਵੀ ਡਰ ਲੱਗਦਾ ਕਿਸੇ ਟਾਈਮ ਟੁੱਟ ਨਾ ਜਾਵੇ। ਮੇਰੀ ਆਹ ਆਪਣੇ ਭੈਣ ਭਰਾਵਾਂ ਅੱਗੇ, ਸਾਰਿਆਂ ਅੱਗੇ, ਇੱਕ ਇਲਾਜ ਵਾਸਤੇ ਮੈਂ ਰੁਪਈਆ ਰੁਪਈਆ ਇਕੱਠਾ ਕਰਦਾ ਪਿਆ। ਇੱਕ ਇਲਾਜ ਵਾਸਤੇ ਵੱਧ ਤੋਂ ਵੱਧ ਮੇਰੀ ਮਦਦ ਕੀਤੀ ਜਾਵੇ, ਇੱਕ ਮੈਨੂੰ ਇਲੈਕਟ੍ਰਿਕ ਚੇਅਰ ਦਵਾਈ ਜਾਵੇ। ਪਰ ਮੈਂ ਹਰਪਾਲ ਵੀਰ ਜੀ, ਆਹ ਵੀਰ ਜੀ ਹਰਪਾਲ ਭਾਈ ਮੈਨੂੰ ਉੱਪਰ ਮਿਲੇ ਸੀਗੇ, ਬਸ ਇਹਨਾਂ ਦੇ ਪੈਰਾਂ ਪਿੱਛੇ, ਇਹਨਾਂ ਦੇ ਹਰਪਾਲ ਜੀ ਦੇ ਪੈਰਾਂ ਪਿੱਛੇ ਮੈਨੂੰ ਉਹ ਸੰਸਥਾ ਦਾ ਨੰਬਰ ਦਿੱਤਾ ਹੋਇਆ, ਸੰਸਥਾ ਨੇ ਨੰਬਰ ਦਿੱਤਾ। ਇਹਨਾਂ ਦੇ ਸਹਿਯੋਗ ਨਾਲ ਮਾੜੇ ਮੋਟੇ ਮੈਂ ਅਨਿਲ ਜੀ ਨਾਲ ਵਿਚਾਰ ਵਟਾਂਦਰਾ ਕੀਤਾ, ਉਹਨਾਂ ਨੇ ਮੇਰੀ ਬਾਂਹ ਫੜੀ ਹੈ। ਬਾਕੀ ਵੀ ਸਾਰੇ ਭੈਣ ਭਰਾਵਾਂ ਦੇ ਚਰਨਾਂ 'ਚ ਬੇਨਤੀ ਹੈ, ਮੇਰੀ ਵੱਧ ਤੋਂ ਵੱਧ, ਮੇਰੇ ਹਾਲਾਤਾਂ ਦੇ ਦੇਖ ਕੇ, ਹਾਲਾਤ ਦੇਖ ਕੇ ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਮੈਂ ਆਪਣਾ ਨੰਬਰ ਔਰ ਗੂਗਲ ਪੇ ਨੰਬਰ ਭੇਜਦਾ ਤਾਂ ਕਿ ਮੇਰੇ ਹਾਲਾਤ ਇੱਦਾਂ ਦੇ, ਮੈਂ ਰੁਪਈਆ ਰੁਪਈਆ ਮੰਗ ਕੇ ਇਕੱਠਾ ਕਰ ਰਿਹਾ। ਵੱਧ ਤੋਂ ਵੱਧ ਮੇਰੀ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਪਾਤਸ਼ਾਹ ਕਿਰਪਾ ਕਰੇ, ਸਭ ਸਮੂਹ ਸੰਗਤਾਂ ਤੇ ਕਿਰਪਾ ਕਰੇ। ਸਰਬੱਤ ਸਾਧ ਸੰਗਤ ਜੀ, ਆਪ ਜੀ ਦੇ ਅੱਗੇ ਅਰਜ਼ ਬੇਨਤੀ ਆ, ਤਰਸ ਕਰੋ ਕਿਸੋ ਮਿਹਰੋ ਪਾਓ, ਡੁੱਬਦੇ ਪੱਥਰ ਤਾਰੇ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਇਹ ਸਿੰਘ ਅੱਜ ਕਿਹੜੇ ਹਾਲਾਤਾਂ ਦੇ ਵਿੱਚ, ਆਪ ਜੀ ਦੇਖ ਸਕਦੇ ਕਿਹੜੇ ਹਾਲਾਤਾਂ ਦੇ ਵਿੱਚ ਇਹਨਾਂ ਦਾ ਜੀ ਇਲਾਜ ਵੀ ਹੋਇਆ, ਕੁਛ ਨਹੀਂ ਵੀ ਹੋਇਆ। ਆਪ ਹਾਲਾਤਾਂ ਦੇ, ਬੁਰਿਆਂ ਹਾਲਾਤਾਂ ਵਿੱਚ ਵੀਲ ਚੇਅਰ ਵੀ ਬਹੁਤ ਟੁੱਟ ਚੁੱਕੀ ਆ। ਵੀਲ ਚੇਅਰ ਵਜਨ ਵੀ ਇਹਨਾਂ ਦਾ ਬਹੁਤ ਕਾਫੀ ਕੁਇੰਟਲ, 1.5 ਕੁਇੰਟਲ ਤੱਕ ਵਜਨ ਇਹਨਾਂ ਦਾ ਹੋ ਸਕਦਾ, ਟੁੱਟ ਕੇ ਪੇਸ਼ੈਂਟ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੋ ਸਕਦੀ ਆ। ਤੇ ਹੱਥ ਜੋੜ ਕੇ ਬੇਨਤੀ ਹੈ, ਤਰਸ ਕਰੋ ਕਿਸ ਮਿਹਰੋ ਪਾਓ, ਡੁੱਬਦੇ ਪੱਥਰ ਤਾਰੇ। ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਪਾਸੇ ਸਭ ਸਿੱਖਾਂ ਗੁਰਸਿੱਖਾਂ ਦੇ ਉੱਤੇ ਕਿਰਪਾ ਕਰੇ, ਰਹਿਮ ਕਰੇ ਤੇ ਇਹ ਗਰੀਬ ਵਾਸਤੇ ਮਹਾਰਾਜ ਤਰਸ ਕਰਕੇ, ਤਰਸ ਬੜੀ ਤਗੜੀ ਸ਼ੈ ਹੈ ਜੀ। ਤਰਸ ਕਰੋ ਕਿਸ ਮਿਹਰੋ ਪਾਓ, ਡੁੱਬਦੇ ਪੱਥਰ ਤਾਰੇ, ਬੜੀ ਤਕੜੀ ਚੀਜ਼ ਹੈ। ਜਿਹਦੇ ਪਾਸ ਤਰਸ ਵਾ, ਰਹਿਮ ਆ, ਉਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤਰਸ ਰਹਿਮ ਕੀਤਾ, ਉਹਦੇ ਅੰਦਰ ਐਸਾ ਹੀਰਾ ਵਾ, ਐਸੀ ਦੌਲਤ, ਐਸੀ ਧਨ ਵਾ, ਭਾਵੇਂ ਕਿ ਕਿੰਨੀ ਵੀ ਇਨਸਾਨ ਕੋਲ ਦੌਲਤ ਧਨ ਹੋਵੇ ਤੇ ਜਿੰਨਾ ਮਰਜ਼ੀ ਕੁਛ ਪ੍ਰਾਪਤੀ ਕਰ ਲਏ, ਪ੍ਰਾਪਰਟੀ ਜਿੰਨਾ ਮਰਜ਼ੀ, ਗੱਡੀਆਂ ਸ਼ੋਹਰਾਂ ਜੋ ਮਰਜ਼ੀ ਕਰ ਲਏ, ਪਰ ਜਿਹਦੇ ਅੰਦਰ ਤਰਸ ਤੇ ਰਹਿਮ ਹੈ ਨਹੀਂ, ਉਹ ਇਨਸਾਨੀਅਤ ਵੀ ਕੁਛ ਨਹੀਂ ਹੈ। ਮੈਂ ਇੰਨੀ ਅਰਜ਼ ਬੇਨਤੀ ਹੈ ਗੁਰਸਿੱਖ ਵਾਸਤੇ, ਇਹ ਵੀਰ ਵਾਸਤੇ, ਆਪਣੇ ਪੰਜਾਬੀ ਭਰਾ ਵਾਸਤੇ ਸਭ ਸੰਗਤ ਨੂੰ ਬੇਨਤੀ ਕਰਦਾ ਵੀ ਇਹਦੇ ਹਾਲਾਤ ਵੇਖ ਕੇ ਇਹਦੀ ਵਿਚਾਰੇ ਗਰੀਬ ਦੀ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।